ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ ਤੇ ਕਿਸੇ ਨਾ ਕਿਸੇ ਟੌਪਿਕ ਦੇ ਉੱਪਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਵਕਾਲਤ ਦੇ ਬਾਰੇ। ਤੁਹਾਡੀ ਇੱਕ ਲਾਇਰ ਦੇ ਨਾਲ ਮੁਲਾਕਾਤ ਕਰਾਵਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਕਿ ਲਾਇਰ ਦੀ ਜੋ ਸਫ਼ਰ ਹੈ ਉਹ ਕਿਸ ਤਰ੍ਹਾਂ ਦੇ ਨਾਲ ਸ਼ੁਰੂਆਤ ਹੁੰਦਾ ਹੈ, ਤੇ ਐਨ ਆਰ ਆਈਜ਼ ਦੇ ਲਈ ਖਾਸ ਕਰਕੇ ਗੱਲਬਾਤ ਕਰਾਂਗੇ ਕਿ ਜੇਕਰ ਐਨ ਆਰ ਆਈਜ਼ ਨੂੰ ਇੰਡੀਆ ਦੇ ਵਿੱਚ ਜਾ ਕੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਉਸ ਦਾ ਕਿਸ ਤਰ੍ਹਾਂ ਦੇ ਨਾਲ ਉਹ ਹੱਲ ਕਰ ਸਕਦੇ ਨੇ, ਕੀ ਉੱਥੇ ਜਾ ਕੇ ਜੋ ਲਾਅ ਹੈ ਉਹ ਕੀ ਹੈ, ਉਹ ਉਹ ਵੀ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਅੱਜ ਮੇਰੇ ਨਾਲ ਖਾਸ ਸਟੂਡੀਓ ਦੇ ਵਿੱਚ ਲਾਇਰ ਗਗਨਦੀਪ ਸਿੰਘ ਜੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਉਹ ਮੌਜੂਦ ਨੇ ਸਟੂਡੀਓ ਦੇ ਵਿੱਚ। ਉਹਨਾਂ ਦੇ ਨਾਲ ਪ੍ਰੋਗਰਾਮ ਦੇ ਵਿੱਚ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗਗਨ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮੈਮ। ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਟੋਰਾਂਟੋ ਸਟੂਡੀਓ ਦੇ ਵਿੱਚ ਤੁਸੀਂ ਆਏ ਹੋ, ਪਹਿਲੀ ਗੱਲ ਤਾਂ ਬਰੈਂਪਟਨ ਆ ਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਫਰਕ ਆ ਪੰਜਾਬ ਨਾਲੋਂ।
ਫਰਕ ਲੱਗ ਰਿਹਾ?
ਹਾਂ, ਬਹੁਤ ਜ਼ਿਆਦਾ।
ਹੂੰ ਪਰ ਇੱਥੇ ਆਪਣੇ ਲੋਕ ਦੇਖਣ ਨੂੰ ਮਿਲ ਰਹੇ ਨੇ ਤੁਹਾਨੂੰ?
ਹਾਂ, ਜਮਾਂ ਪੰਜਾਬ ਹੀ ਲੱਗ ਰਿਹਾ, ਪਰ ਜ਼ਿਆਦਾ ਫਰਕ ਨਹੀਂ ਲੱਗਿਆ ਮੈਨੂੰ ਪੰਜਾਬ ਤੋਂ।
ਹੂੰ ਹੂੰ ਹੂੰ
ਪੰਜਾਬ ਸੇਮ ਐਜ਼ ਪੰਜਾਬ ਹੀ ਆ ਉਰੇ ਵੀ।
ਓਕੇ, ਤੇ ਇੱਥੇ ਸਾਫ਼ ਸਫਾਈ, ਮਤਲਬ ਨੇਚਰ ਕਾਫੀ ਵਧੀਆ ਲੱਗਿਆ ਹੋਣਾ।
ਨੇਚਰ ਨੇਚਰ ਵਾਈਜ਼ ਵਧੀਆ ਵਾ, ਸਾਫ਼ ਸਫਾਈ ਆ।
ਹੂੰ ਹੂੰ ਜੀ। ਤੇ ਤੁਸੀਂ ਜਿਵੇਂ ਵਕੀਲ ਬਣੇ ਹੋ ਤਾਂ ਤੁਹਾਡੀ ਸਫ਼ਰ ਜਾਣਨਾ ਚਾਹਾਂਗੇ ਕਿ ਕਦੋਂ ਤੁਸੀਂ ਇਸ ਦੀ ਸ਼ੁਰੂਆਤ ਕੀਤੀ ਸੀ?
ਹਾਂਜੀ। ਇਸ ਦੀ ਸ਼ੁਰੂਆਤ ਮੈਂ ਆਫਟਰ ਪਲੱਸ ਟੂ ਤੋਂ ਸ਼ੁਰੂਆਤ ਕਰੀ ਸੀ। ਮੈਂ ਪਹਿਲਾਂ ਬੀ ਏ ਥ੍ਰੀ ਇਅਰਸ ਦਾ ਕੋਰਸ ਕਰਿਆ, ਉਸ ਤੋਂ ਬਾਅਦ ਮੈਂ ਥ੍ਰੀ ਇਅਰਸ ਦੀ ਐਲ ਐਲ ਬੀ ਕਰੀ।
ਜੀ। ਹੂੰ
ਐਲ ਐਲ ਬੀ ਤੋਂ ਬਾਅਦ ਐਡਵੋਕੇਟ ਬਣ ਜਾਂਦੇ ਆਪਾਂ ਜਦੋਂ ਆਪਾਂ ਲਾਅ ਹੋ ਜਾਂਦੀ ਆ। ਬਟ ਮੈਂ ਉਸ ਤੋਂ ਬਾਅਦ ਫਰਦਰ ਮੈਂ ਮਾਸਟਰਸ ਕਰੀ L L M two years ਦੀ ਹੋਰ, ਜੋ ਮੇਰੀ ਲਾਸਟ ਈਅਰ ਕੰਪਲੀਟ ਹੋਈ ਆ।
okay ਓਕੇ। ਹੂੰ
ਤੇ ਇਸ ਤਰ੍ਹਾਂ ਮੈਂ ਮਤਲਬ ਫਾਈਵ ਈਅਰ ਲਾਤੇ ਲਾਅ 'ਚ, ਜਿਹ 'ਚ ਮੈਂ ਐਲ ਐਲ ਬੀ ਅਤੇ ਐਲ ਐਲ ਐਮ ਕਰਿਆ ਦੋਨੋਂ।
ਹੂੰ ਓਕੇ, ਮਤਲਬ ਇੱਕ ਵਕੀਲ ਬਣਨ ਦੇ ਲਈ ਕਾਫੀ ਸਾਰੇ ਸਾਲ ਦੇਣੇ ਪੈਂਦੇ ਆ ਤੇ ਪੜ੍ਹਾਈ ਕਰਨੀ ਪੈਂਦੀ ਹੈ।
ਹਾਂਜੀ, ਜੇ ਵਕੀਲ ਬਣਨਾ ਘੱਟੋ ਘੱਟ ਜੇ ਆਪਾਂ B A L L B ਵੀ ਕਰਦੇ ਹਾਂ ਤਾਂ ਪੰਜ ਸਾਲ ਆ।
ਹੂੰ ਹੂੰ
ਜੇ ਆਪਾਂ ਬੀ ਏ ਸੈਪਰੇਟ ਅਤੇ ਐਲ ਐਲ ਬੀ ਸੈਪਰੇਟ ਕਰਦੇ ਹਾਂ ਤਾਂ ਛੇ ਸਾਲ ਦੇਣੇ ਪੈਂਦੇ ਆ।
ਓਕੇ, ਤੇ ਤੁਹਾਨੂੰ ਲੱਗਦਾ ਕਿ ਯੰਗਸਟਰਸ ਨੇ ਜਿਹੜੇ ਉਹ ਵਕਾਲਤ ਵਾਲੀ ਫੀਲਡ ਦੇ ਵਿੱਚ ਇਸ ਵੱਲ ਜਾਣਾ ਚਾਹੁੰਦੇ ਨੇ?
ਹਾਂ, ਯੰਗਸਟਰ ਨੂੰ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ ਹੀ, ਕਿਉਂਕਿ ਅੱਜ ਕੱਲ੍ਹ ਸਿਸਟਮ ਬਹੁਤ ਅਪਡੇਟ ਹੋ ਰਿਹਾ, ਟੈਕਨੀਕਲ ਹੋ ਰਿਹਾ ਵਾ, ਔਨਲਾਈਨ ਹੋ ਰਿਹਾ ਵਾ।
ਹੂੰ
ਤਾਂ ਇਸ ਕਰਕੇ ਮੈਂ ਚਾਹੁੰਦਾ ਯੰਗਸਟਰ ਜ਼ਿਆਦਾ ਤੋਂ ਜ਼ਿਆਦਾ ਲਾਅ ਕਰਨ ਅਤੇ ਐਡਵੋਕੇਟ ਬਣਨ।
ਹੂੰ ਜੀ। ਤੇ ਤੁਸੀਂ ਜਿਵੇਂ ਹੁਣ ਤੁਸੀਂ ਵਕੀਲ ਬਣੇ ਹੋ, ਇਸ ਮੁਕਾਮ ਤੱਕ ਪਹੁੰਚੇ ਹੋ, ਤਾਂ ਤੁਸੀਂ ਬਚਪਨ ਦੇ ਵਿੱਚ ਹੀ ਸੋਚ ਲਿਆ ਸੀਗਾ? ਬਚਪਨ ਜਿਵੇਂ ਪੁੱਛਦੇ ਹੋ ਵੱਡੇ ਹੋ ਕੇ ਕੀ ਬਣਨਾ, ਤਾਂ ਤੁਸੀਂ ਕਹਿੰਦੇ ਸੀ ਵਕੀਲ ਬਣਨਾ ਹੈ?
ਨਹੀਂ, ਉਦੋਂ ਤਾਂ ਨਹੀਂ ਸੋਚਿਆ ਸੀ ਇਸ ਬਾਰੇ।
ਓਕੇ।
ਇਹ ਮੈਂ ਫਿਰ ਆਫਟਰ ਜਦੋਂ ਟੈਂਥ ਤੋਂ ਬਾਅਦ ਪਲੱਸ ਵਨ ਪਲੱਸ ਟੂ ਸੋਚਿਆ ਫਿਰ ਮੈਂ ਜਾ ਕੇ।
ਹੂੰ ਓਕੇ, ਤੇ ਪੇਰੈਂਟਸ ਨੇ ਸਪੋਰਟ ਕੀਤੀ ਪੂਰੀ?
ਹਾਂਜੀ, ਪੇਰੈਂਟਸ ਦੀ ਸਪੋਰਟ ਨਾਲ ਹੀ ਹੋਇਆ ਲਾਅ ਸਾਰਾ ਜੋ ਹੋਇਆ ਵਾ।
ਹੂੰ ਓਕੇ, ਤੇ ਪਿੱਛੋਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਪਿੱਛੋਂ ਮੇਰਾ ਪਿੰਡ ਕਵੱਦੀ ਆ ਜੀ, ਜ਼ਿਲ੍ਹਾ ਲੁਧਿਆਣਾ, ਪੰਜਾਬ ਤੋਂ।
ਓਕੇ ਓਕੇ ਤੇ ਤੁਸੀਂ ਮਤਲਬ ਜੌਬ ਦੇ ਲਈ ਹੁਣ ਕਿੱਥੇ ਰਹਿੰਦੇ ਹੋ?
ਮੈਂ ਚੰਡੀਗੜ੍ਹ ਹਾਈ ਕੋਰਟ 'ਚ ਪ੍ਰੈਕਟਿਸ ਕਰਦਾ ਜੀ, Punjab and Haryana high court ਆ ਉੱਥੇ, ਉਹ 'ਚ ਜੋਬ ਕਰਦਾ।
ਓਕੇ ਓਕੇ ਤੇ ਐਨ ਆਰ ਆਈਜ਼ ਲਈ ਗੱਲ ਕਰੀਏ, ਜਿਵੇਂ ਹੁਣ ਕੈਨੇਡਾ ਵਿੱਚ ਬੈਠੇ ਹਾਂ, ਕਾਫੀ ਸਾਰੇ ਸਰੋਤੇ ਇੱਥੋਂ ਦੇ ਕੈਨੇਡਾ ਦੇ ਦੇਖ ਰਹੇ ਨੇ, ਤਾਂ ਉਹਨਾਂ ਨੂੰ ਨਾ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਆਉਂਦੀਆਂ ਨੇ, ਜਿਵੇਂ ਪੰਜਾਬ ਦੇ ਵਿੱਚ ਜਾਂਦੇ ਨੇ ਉਹ, ਤੇ ਉਹਨਾਂ ਦੀ ਸੇਫਟੀ ਲਈ ਵੀ ਕਈ ਵਾਰੀ ਉਹਨਾਂ ਨੂੰ ਕਾਫੀ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਚੋਰੀ ਹੋ ਜਾਂਦਾ ਸਮਾਨ, ਏਅਰਪੋਰਟ ਤੋਂ ਜਾਂਦੇ ਨੇ, ਤਾਂ ਜੇਕਰ ਸਮਾਨ ਚੋਰੀ ਹੋ ਜਾਂਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਨੂੰ ਸੇਫਟੀ ਨੂੰ ਲੈ ਕੇ ਪ੍ਰੋਬਲਮ ਆਉਂਦੀ ਆ, ਤਾਂ ਉਹਦੇ ਵਿੱਚ ਉਹ ਲਾਇਰ ਦੀ ਕਿਸ ਤਰ੍ਹਾਂ ਨਾਲ ਹੈਲਪ ਲੈ ਸਕਦੇ ਆ?
ਹਾਂਜੀ ਹਾਂਜੀ ਹਾਂਜੀ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਸਰਕਾਰ ਨੇ specially N R I wing ਬਣਾਇਆ ਵਾ, ਜਿਹ 'ਚ ਐਨ ਆਰ ਆਈ ਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਉੱਥੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸੁਣਿਆ ਜਾਂਦਾ ਵਾ।
ਹੂੰ ਜੀ।
ਜਿਹੜੇ ਨੋਰਮਲ ਥਾਣੇ ਆ ਉਹਨਾਂ ਤੋਂ ਇਹ ਫਰਕ ਆ, ਅਤੇ ਇੱਥੇ ਪਹਿਲਾਂ ਸੁਣਵਾਈ ਹੁੰਦੀ ਆ ਅਤੇ ਉਹਨਾਂ 'ਚ ਛੇਤੀ ਤੋਂ ਛੇਤੀ ਐਨ ਆਰ ਆਈ ਦੀ ਸਮੱਸਿਆ ਹੱਲ ਕਰਨ ਦਾ ਉਹ ਯਕੀਨ ਦਿੰਦੀ ਆ, ਜੋ ਆਪਣੀ ਪੁਲਿਸ ਹੁੰਦੀ ਆ, ਜੋ ਸਰਕਾਰ ਹੁੰਦੀ ਆ।
ਹੂੰ ਹੂੰ ਓਕੇ। ਹੂੰ ਹੂੰ ਤੇ ਐਨ ਆਰ ਆਈ ਦੇ ਕਿੰਨੇ ਕੁ ਕੇਸ ਆਉਂਦੇ ਨੇ, ਮਤਲਬ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ?
ਐਨ ਆਰ ਆਈ ਦੇ ਮੋਸਟਲੀ ਤਾਂ ਜੀ ਜ਼ਮੀਨ ਜ਼ਮੀਨ ਜਾਂ ਕੋਠੀਆਂ ਦੇ ਕਬਜ਼ਿਆਂ ਦੇ ਆਉਂਦੇ ਆ, ਕਿਉਂਕਿ ਐਨ ਆਰ ਆਈ ਬਾਹਰ ਨੇ, ਉਹਨਾਂ ਦੇ ਪਿੱਛੇ ਜ਼ਮੀਨ ਜਾਇਦਾਦ ਹੁੰਦੀ ਆ ਅਤੇ ਉਹਨਾਂ 'ਤੇ ਚਾਹੇ ਆਪਾਂ ਘਰ ਦੀ ਲਾ ਲਓ, ਚਾਹੇ ਜਿਨ੍ਹਾਂ ਨੂੰ ਠੇਕੇ ਦਿੰਦੇ ਉਹ ਲਾ ਲਓ ਜਾਂ ਕਿਰਾਏ 'ਤੇ ਦਿੰਦੇ, ਉਹ ਦੱਬ ਲੈਂਦੇ, ਤਾਂ ਮੋਸਟਲੀ ਉਹੀ ਕੇਸ ਆਉਂਦੇ ਆ।
ਹੂੰ ਹੂੰ ਓਕੇ। ਹੂੰ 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 ਜੀ। ਹੂੰ ਤੇ ਉਹਨਾਂ ਨੂੰ ਫਿਰ ਸੋਲਵ ਕਰਨ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ?
ਉਹ ਸੋਲਵ ਇਹ ਡਾਕੂਮੈਂਟੇਸ਼ਨ ਚਾਹੀਦੇ ਹੁੰਦੇ ਆਪਾਂ ਨੂੰ।
ਓਕੇ।
ਜਿਵੇਂ ਹੁਣ ਆਪਾਂ ਕਿਸੇ ਨਾਲ ਉਹ ਜਿਵੇਂ ਆਪਣੀ ਜ਼ਮੀਨ ਦਿੰਦੇ ਆ, ਉਹ ਐਗਰੀਮੈਂਟ ਕਰਨਾ ਹੁੰਦਾ ਆਪਾਂ, ਉਹ ਉਹਨਾਂ ਨੂੰ ਟਾਈਮ ਟੂ ਟਾਈਮ ਰੀਨਿਊ ਕਰਨਾ ਚਾਹੀਦਾ ਵਾ।
ਹੂੰ ਹੂੰ
ਕਈ ਵਾਰ ਆਪਾਂ ਲਿਹਾਜ਼ 'ਚ ਛੱਡ ਦਿੰਦੇ ਹਾਂ ਵੀ ਚਲੋ ਆਪਣੀ ਨੇ, ਆਪਾਂ ਨੂੰ ਹਰ ਸਾਲ ਦਿੰਦੇ ਹਾਂ, ਰਹਿਣ ਦਿਓ, ਤਾਂ ਬਸ ਉਹ 'ਚ ਹੀ ਫਰਕ ਪੈ ਜਾਂਦਾ ਵਾ।
ਹੂੰ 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 ਹੂੰ
ਬੰਦਾ ਜਾਂਦਾ, ਉਹ ਪੁਰਾਣੇ ਹੁੰਦੇ ਆ, ਡਾਕੂਮੈਂਟੇਸ਼ਨ ਨਵੀਂ ਹੁੰਦੀ ਨਹੀਂ, ਤਾਂ ਫਿਰ ਕਬਜ਼ਾ ਕਰ ਲੈਂਦੇ ਆ।
ਜੀ। ਹੂੰ
ਕਿਉਂਕਿ ਮੈਨੂੰ ਸਭ ਕਿਹਾ ਜਾਂਦਾ ਵੀ ਜਦੋਂ ਆਪਾਂ ਚੌਦਾਂ ਸਾਲ ਲਗਾਤਾਰ ਕੋਈ ਥਾਂ 'ਤੇ ਰਹਿ ਲਈਏ ਜਾਂ ਆਪਾਂ ਕੁਛ ਕਰੀਏ, ਉਹ ਹੋ ਜਾਂਦੀ ਹੈ ਬਾਈ ਲਾਅ, ਬਟ ਉਹ ਨਹੀਂ ਹੁੰਦੀ, ਆਪਾਂ ਨੂੰ ਉਹਦਾ ਹਰ ਸਾਲ ਐਗਰੀਮੈਂਟ ਕਰਨਾ ਚਾਹੀਦਾ ਵਾ।
ਹੂੰ ਹੂੰ ਜੀ। ਹੂੰ ਹੂੰ ਜੀ, ਮਤਲਬ ਕਿ ਜਿਹੜੇ ਐਨ ਆਰ ਆਈਜ਼ ਦੀਆਂ ਪੰਜਾਬ ਦੇ ਵਿੱਚ ਜ਼ਮੀਨ ਜਾਇਦਾਦਾਂ ਪਈਆਂ ਨੇ, ਖਾਲੀ ਪਲਾਟ ਵੀ ਪਏ ਨੇ, ਉਹਨਾਂ ਤੇ ਵੀ ਕਬਜ਼ਾ ਹੋ ਜਾਂਦਾ ਆ?
ਹਾਂਜੀ, ਉਹ ਹਾਂਜੀ, ਬੰ- ਬਹੁਤ ਤਰ੍ਹਾਂ ਦੇ ਲੋਕ ਨੇ ਪੰਜਾਬ 'ਚ ਵੀ, ਜੋ ਇਹ ਕੰਮ ਕਰਦੇ ਆ, ਜੋ ਦੇਖਦੇ ਐਨ ਆਰ ਆਈ, ਜੋ ਫੇਕ ਡਾਕੂਮੈਂਟਸ ਬਣਾਉਂਦੇ ਆ, ਜੋ ਸਾਰਾ ਕੁਛ ਕਰਦੇ ਆ।
ਓਕੇ। ਹੂੰ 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 ਹੂੰ
ਤਾਂ ਪਹਿਲਾਂ ਤਾਂ ਐਨ ਆਰ ਆਈ ਨੂੰ ਜੋ ਜਿਨ੍ਹਾਂ ਦੀ ਵੀ ਪ੍ਰੋਪਰਟੀ ਆ ਉੱਥੇ ਜਿਹਨੂੰ ਵੀ ਉਹ ਦਿੰਦੇ ਨੇ, ਉਹਦਾ proper agreement, proper panel follow ਕਰਨਾ ਚਾਹੀਦਾ ਉਹਨਾਂ ਨੂੰ, ਫਿਰ ਉਹਨਾਂ ਨੂੰ ਗਾਹਾਂ ਫਰਦਰ ਦੇਣੀ ਚਾਹੀਦੀ ਆ।
ਹੂੰ ਜੀ। ਹੂੰ ਹੂੰ
ਅਤੇ ਜਿਹਨੂੰ ਵੀ ਉਹ ਦਿੰਦੇ ਆ, ਜਿਵੇਂ ਆਪਾਂ ਹੁਣ ਪ੍ਰੋਪਰਟੀ ਰੈਂਟ 'ਤੇ ਦਿੰਦੇ ਆ, ਜਿਹਨੂੰ ਆਪਾਂ ਬੰਦੇ ਨੂੰ ਦੇਣੀ ਹੁੰਦੀ ਆ, ਉਹਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ, ਉਹ ਉਹਨਾਂ ਨੂੰ ਕਰਾਉਣੀ ਚਾਹੀਦੀ ਆ ਵੀ ਕੱਲ੍ਹ ਨੂੰ ਕੋਈ ਸਮੱਸਿਆ ਨਾ।
ਜੀ। ਹੂੰ ਤੇ ਕਾਫੀ ਲੋਕ ਕਾਫੀ ਲੋਕ ਕਰਾਉਂਦੇ ਨਹੀਂ ਹੋਣੇ।
ਨਹੀਂ, ਉਹ ਲਿਹਾਜ਼ ਦੇ ਤੌਰ 'ਤੇ ਵੀ ਤੂੰ ਭਾਈ ਰਹਿਣਾ, ਤੂੰ ਹੀ ਰਹੀ, ਚਲੋ ਰਹੀ ਜਾਓ ਇੱਥੇ।
ਹੂੰ ਓਕੇ। ਹੂੰ ਤੇ ਬਾਅਦ ਚੋਂ ਉਹਨਾਂ ਨੂੰ ਨੁਕਸਾਨ ਭੁਗਤਣਾ ਪੈਂਦਾ।
ਹਾਂ, ਬਾਅਦ 'ਚੋਂ ਸਮੱਸਿਆ ਆ ਜਾਂਦੀ ਹੈ, ਫਿਰ ਔਖਾ ਹੋ ਜਾਂਦਾ।
ਜੀ ਜੀ। ਤੇ ਜਿਵੇਂ ਕਿ ਕਿਰਾਏਦਾਰ ਜਦੋਂ ਮਕਾਨ ਦੱਬ ਲੈਂਦੇ ਨੇ, ਉੱਥੇ ਘਰ ਖਾਲੀ ਨਹੀਂ ਕਰਦੇ ਹੈਗੇ, ਤਾਂ ਕਿਰਾਏਦਾਰਾਂ ਦੇ ਉੱਪਰ ਵੀ ਐਕਸ਼ਨ ਲਿਆ ਜਾਂਦਾ ਹੈ?
ਹਾਂਜੀ, ਕਿਰਾਏਦਾਰਾਂ 'ਤੇ ਵੀ ਹੁੰਦਾ, ਕਿਉਂਕਿ ਉਹ ਐਗਰੀਮੈਂਟ ਹੁੰਦਾ ਵਾ। ਜਦੋਂ ਆਪਾਂ ਮਾਲਕ ਆ, ਮਾਲਕ ਤਾਂ ਆਪੇ ਹੀ ਰਹਿਣਾ ਵਾ, ਜੋ ਐਜ਼ ਔਨ ਰੂਲ ਲਾ ਲਓ, ਚਾਹੇ ਆਪਣੀ ਜਮ੍ਹਾਂਬੰਦੀਆਂ ਦੇਖ ਲਓ ਜਾਂ ਪ੍ਰੋਪਰਟੀ ਦੇ ਜੋ ਸੇਲ ਪਰਚੇਜ਼ ਵਾਲੇ ਹੁੰਦੇ ਡਾਕੂਮੈਂਟ ਦੇਖ ਲਓ, ਤਾਂ ਜੋ ਓਨਰ ਹੁੰਦਾ ਉਹ ਓਨਰ ਹੀ ਰਹਿੰਦਾ, ਉਹ ਕਿਰਾਏਦਾਰ ਤਾਂ ਓਨਰ ਨਹੀਂ ਬਣ ਸਕਦੇ।
ਹੂੰ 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 ਜੀ।
ਮਤਲਬ ਕਿ ਫਿਰ ਅ, ਪੁਲਿਸ ਜਾਂ ਫਿਰ ਲਾਇਰਸ ਜਾਂ ਕੋਈ ਹੋਰ ਪੋਲੀਟੀਕਲ ਆਦਮੀ ਧੱਕੇ ਨਾਲ ਘਰ ਖਾਲੀ ਨਹੀਂ ਕਰਾ ਸਕਦਾ ਉਹਨਾਂ ਤੋਂ, ਕਿ ਘਰ ਖਾਲੀ ਕਰ ਜਾਂਦੇ ਨੇ ਘਰ ਉਹ?
ਨਹੀਂ, ਖਾਲੀ ਕਰ ਜਾਂਦੇ ਆ ਜੇ ਆਪਾਂ ਪ੍ਰੋਪਰ ਪ੍ਰੋਸੀਜਰ ਫੋਲੋ ਕਰੋ।
ਓਕੇ।
ਜਿਵੇਂ ਹੁਣ ਐਨ ਆਰ I ਨੇ ਉਰੇ, ਉਹਨਾਂ ਦੀ ਪ੍ਰਾਪਰਟੀ ਆਪਾਂ ਦੱਬ ਲਈ ਕਿਸੇ ਨੇ, ਤਾਂ ਹੁਣ ਜਦ ਆਪਾਂ ਨੂੰ ਪਤਾ ਚੱਲਿਆ, ਆਪਾਂ ਪਹਿਲਾਂ ਪੁਲਿਸ ਕੰਪਲੇਂਟ ਕਰਾਂਗੇ, ਫਿਰ ਪੁਲਿਸ ਆਪਦੀ ਇਨਵੈਸਟੀਗੇਸ਼ਨ ਕਰੂ ਵੀ ਜੋ ਪ੍ਰੋਪਰ ਆ, ਜੋ ਸਹੀ ਆ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਉਸ ਤੋਂ ਬਾਅਦ ਉਹ ਖਾਲੀ ਕਰਾ ਦਿੰਦੇ ਆ ਜੀ।
ਹੂੰ, ਓਕੇ, ਮਤਲਬ ਖਾਲੀ ਹੋ ਜਾਂਦਾ ਆ।
ਹਾਂਜੀ।
ਜੀ। ਤੇ ਕਾਫੀ ਸਾਰੀਆਂ ਅ, ਜ਼ਮੀਨਾਂ ਉੱਥੇ ਅ, ਜਿਵੇਂ ਟਰਾਂਸਫਰ ਕਰਨੀਆਂ ਨੇ, ਨਾਮ ਬਦਲਾਉਣਾ ਜ਼ਮੀਨ ਦੇ ਉੱਤੇ ਕਿਸੇ ਹੋਰ ਦੇ ਨਾਮ ਕਰਨੀ ਆ, ਤਾਂ ਉਹਦਾ ਪ੍ਰੋਸੀਜਰ ਕੀ ਹੁੰਦਾ ਆ?
ਉਹਦਾ ਪ੍ਰੋਸੀਜਰ ਹੈ, ਜਿਵੇਂ ਹੁਣ ਫਾਦਰ ਦੀ ਹੁੰਦੀ ਹੈ ਮੋਸਟਲੀ, ਜਿਵੇਂ ਉਰੇ ਉਹਨਾਂ ਦੇ ਫਾਦਰ ਦੇ ਨਾਮ 'ਤੇ ਹੋਊ।
ਹੂੰ
ਹੁਣ ਬੱਚੇ ਬਾਹਰ ਆ ਜਾਂਦੇ ਆ ਤਾਂ ਉਹਨਾਂ ਨੇ ਪ੍ਰਾਪਰਟੀ ਕਰਾਉਣੀ, ਤਾਂ ਉਹਨਾਂ ਨੂੰ ਪਾਵਰ ਆਫ ਅਟਾਰਨੀ ਹੁੰਦਾ ਜੀ।
ਜੀ। ਹੂੰ ਹੂੰ, ਓਕੇ।
ਜੇ ਆਪਦੇ ਫਾਦਰ ਤੋਂ ਵੀ ਕਰਾਉਣੀ ਆ, ਚਾਹੇ ਇੰਡੀਆ ਆਪਾਂ ਨੂੰ, ਜਿਵੇਂ ਆਪਾਂ ਉਹਨਾਂ ਦੀ ਹੱਕ ਲੈਣਾ ਜਾਂ ਆਪਾਂ ਕੁਛ ਵੀ, ਆਪਾਂ ਨੂੰ ਪਾਵਰ ਆਫ ਅਟਾਰਨੀ ਹੁੰਦਾ ਉਹ ਵਰਡ ਜਿਹੜਾ ਆਪਣੇ ਕੋਲ ਹੋਣਾ ਚਾਹੀਦਾ।
ਹੂੰ ਜੀ।
ਜਿਵੇਂ ਹੁਣ ਆਪਣੇ ਫਾਦਰ ਨੇ ਲਿਖਤਾ ਵੀ ਜਿਵੇਂ ਮੈਂ ਪ੍ਰਾਪਰਟੀ ਦਾ ਓਨਰ ਆ, ਮੈਂ ਇਸ ਤੋਂ ਬਾਅਦ ਇਹ ਮੇਰੀ ਪ੍ਰਾਪਰਟੀ ਜੋ ਵੀ ਬੇਟਾ ਵਾ, ਵੀ ਮੈਂ ਉਹਦੀ ਪਾਵਰ ਆਫ ਅਟਾਰਨੀ ਆਪਦੇ ਉਹ ਬੇਟੇ ਨੂੰ ਦਿੰਦਾ ਵਾ।
ਹੂੰ ਓਕੇ।
ਉਹ ਆਪਣੇ ਕੋਲ ਹੋਣਾ ਜ਼ਰੂਰੀ ਆ।
ਓਕੇ। ਤੇ ਜਿਵੇਂ ਕਾਫੀ ਸਾਰਿਆਂ ਦੇ ਉੱਥੇ ਵੀ ਬੈਂਕ ਅਕਾਊਂਟਸ ਦੇ ਵਿੱਚ ਪੈਸੇ ਹੁੰਦੇ ਜਾਂ ਬਿਜ਼ਨਸ ਕਰਦੇ ਨੇ ਕਾਫੀ ਸਾਰੇ ਐਨ ਆਰ ਆਈਜ਼, ਤਾਂ ਕੀ ਜਦੋਂ ਪੈਸੇ ਟ੍ਰਾਂਸਫਰ ਕਰਦੇ ਆ ਤਾਂ ਉਹਦੇ ਵਿੱਚ ਵੀ ਵਕੀਲ ਦੀ ਮਦਦ ਲਈ ਜਾਂਦੀ ਹੈ?
ਹਾਂਜੀ। ਨਹੀਂ, ਪੈਸੇ ਤਾਂ ਜੀ ਆਪਾਂ ਆਪਣੇ ਬੈਂਕ ਅਕਾਊਂਟ ਹੀ ਟ੍ਰਾਂਸਫਰ ਕਰਨੇ ਆ, ਆਪਾਂ ਕਿਹੜਾ ਕਿਸੇ ਨੂੰ ਦੇਣੇ ਹੁੰਦੇ ਆ।
ਹੂੰ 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 ਅ, ਜੇਕਰ ਉਹਨਾਂ ਨੇ ਕੈਸ਼ ਲਿਆਉਣਾ ਹੋਵੇ ਇੱਥੇ, ਉਹਦੇ ਵਿੱਚ ਵੀ ਵਕੀਲ ਦਾ ਕੋਈ ਰੋਲ ਨਹੀਂ?
ਕੈਸ਼ ਕੈਸ਼ ਨਹੀਂ ਮੇਰੇ ਹਿਸਾਬ ਨਾਲ ਲੈ ਕੇ ਆ ਸਕਦੇ ਜੀ, ਬੈਂਕ ਟ੍ਰਾਂਸਫਰ ਹੀ you can do.
ਓਕੇ। ਹੂੰ, Okay ਜੀ। ਤੇ ਕਾਫੀ ਸਾਰੇ ਐਨ ਆਰ ਆਈ ਜਦੋਂ ਉੱਥੇ ਜਾਂਦੇ ਆ ਤਾਂ ਉਹਨਾਂ ਉੱਪਰ ਝੂਠੇ ਕੇਸ ਵੀ ਪਾ ਦਿੱਤੇ ਜਾਂਦੇ ਨੇ, ਬਹੁਤ ਸਾਰੇ ਇੱਦਾਂ ਦੇ ਮਾਮਲੇ ਸਾਹਮਣੇ ਆਉਂਦੇ, ਕਈ ਵਾਰ ਕਿਰਾਏਦਾਰਾਂ ਵੱਲੋਂ ਹੀ ਪਾ ਦਿੱਤੇ ਜਾਂਦੇ ਨੇ, ਤਾਂ ਉਹ ਜੇਕਰ ਕਿਸੇ ਉੱਪਰ ਝੂਠਾ ਮਾਮਲਾ ਦਰਜ ਹੋ ਜਾਂਦਾ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਆ?
ਜੇ ਕੋਈ ਕਿਰਾਏਦਾਰ ਉਹਨਾਂ 'ਤੇ ਝੂਠਾ ਪਰਚਾ ਕਰਾਉਂਦਾ ਜਾਂ ਉਹਨਾਂ 'ਤੇ ਹੋ ਜਾਂਦਾ ਵਾ, ਤਾਂ ਪਹਿਲਾਂ ਤਾਂ ਉਹਨਾਂ ਨੂੰ ਜੋ ਵੀ ਐਫ ਆਈ ਆਰ ਆ, ਜੋ ਵੀ ਉਹਨਾਂ 'ਤੇ ਹੋਇਆ, ਉਹਨਾਂ ਨੂੰ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਨਾ ਆਪ ਵੀ ਆਪਣੇ 'ਤੇ ਹੋਇਆ ਤੇ ਹੋਇਆ ਕੀ ਆ।
ਹੂੰ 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 ਜੀ।
ਉਸ ਤੋਂ ਬਾਅਦ ਉਹ ਐਡਵੋਕੇਟ ਨਾਲ ਕੰਸਰਨ ਕਰਨ ਵੀ ਆਪਣਾ ਫਰਦਰ ਸਟੈਪ ਕੀ ਆ, ਆਪਾਂ ਇਹਨੂੰ ਕੈਂਸਲ ਕਿਵੇਂ ਕਰਾਉਣਾ, ਜਾਂ ਜੋ ਹੋਇਆ ਝੂਠਾ ਆਪਾਂ ਇਹਨੂੰ ਸਾਬਤ ਕਿਵੇਂ ਕਰਨਾ ਵੀ ਇਹ ਜੋ ਵੀ ਹੈ ਝੂਠ ਆ ਇਹ।
ਹੂੰ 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 ਹੂੰ
ਤਾਂ ਉਹਨਾਂ ਨੂੰ ਉੱਧਰ ਨੂੰ ਮੂਵ ਔਨ ਕਰਨਾ ਚਾਹੀਦਾ। ਕਈ ਤਾਂ ਉੱਥੋਂ ਜਿਨ੍ਹਾਂ 'ਤੇ ਐਫ ਆਈ ਆਰ ਹੋ ਜਾਂਦਾ, ਉਹ ਬਾਹਰ ਭੱਜੇ ਆਉਂਦੇ ਆ ਡਰਦੇ ਵੀ ਪਤਾ ਨਹੀਂ ਪੁਲਿਸ ਕੀ ਕਰੂ, ਪਤਾ ਨਹੀਂ ਹੁਣ ਸਾਡੇ ਨਾਲ ਹੋਊ ਕੀ।
ਹੂੰ ਜੀ। ਹੂੰ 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 ਜੀ।
ਤਾਂ ਉਹਨਾਂ ਨੂੰ ਡਰਨਾ ਨਹੀਂ ਚਾਹੀਦਾ ਉੱਥੇ, ਤਾਂ ਉਹ ਸਾਰੇ ਉਹਨਾਂ ਦੀ ਹੈਲਪ ਕਰਨਗੇ।
ਹੂੰ
ਐਨ ਆਰ I ਨੇ, ਬ੍ਰਦਰ ਸਿਸਟਰ ਨੇ ਸਾਰੇ ਇੱਕ ਦੂਜੇ ਦੀ, ਅਤੇ ਪੁਲਿਸ ਕੋਲ ਜਾਣ ਵੀ ਜੋ ਵੀ ਹੋਇਆ।
ਹੂੰ
ਆਪਾਂ ਐਂ ਤਾਂ ਹੈ ਨਹੀਂ ਵੀ ਸਿੱਧੀ ਜਾਣ ਸਾਰ ਆਪਣੇ 'ਤੇ ਝੂਠਾ ਪਰਚਾ ਦੇ ਦੂ ਕੋਈ।
ਜੀ। ਹੂੰ
ਤਾਂ ਆਪਣੇ ਕੋਲ ਟਾਈਮ ਵੀ ਹੁੰਦਾ, ਆਪਾਂ ਨੂੰ ਪਤਾ ਵੀ ਚੱਲ ਜਾਂਦਾ ਆਪਣੇ ਪਰਚਾ ਹੋਇਆ, ਤਾਂ ਆਪਾਂ ਉਹਨੂੰ ਇਨਵੈਸਟੀਗੇਸ਼ਨ ਕਰ, ਆਪਾਂ ਉਹਦੇ ਬਾਰੇ ਉਹ ਗੋ ਥਰੂ ਕਰ ਸਕਦੇ ਹਾਂ ਕਿਵੇਂ ਕਰਨਾ ਉਹਨੂੰ।
ਹੂੰ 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 ਜੀ। ਤੇ ਅ, ਜਦੋਂ ਕਿਸੇ ਵਕੀਲ ਨੂੰ ਹਾਇਰ ਕੀਤਾ ਜਾਂਦਾ ਆ ਤਾਂ ਜਿਵੇਂ ਤੁਹਾਨੂੰ ਕਿਵੇਂ ਪਤਾ ਲੱਗਦਾ ਆ ਕਿ ਜਿਵੇਂ ਦੋ ਧਿਰਾਂ ਦੀ ਆਪਸ 'ਚ ਲੜਾਈ ਆ ਤੇ ਉਹਨਾਂ 'ਚੋਂ ਕੋਈ ਇੱਕ ਹੀ ਓਬਵੀਅਸਲੀ ਸਹੀ ਹੋਊਗੀ, ਦੂਸਰੀ ਗਲਤ ਹੋਊਗੀ ਕਿਤੇ ਨਾ ਕਿਤੇ, ਤੇ ਵਕੀਲ ਨੂੰ ਕਿਵੇਂ ਪਤਾ ਲੱਗਦਾ ਆ ਕਿ ਇਹ ਸਹੀ ਆ ਜਾਂ ਗਲਤ ਨੇ?
ਸਹੀ ਗੱਲ ਤਾਂ ਜੀ ਡਾਕੂਮੈਂਟ ਦੇਖ ਕੇ ਪਤਾ ਚੱਲ ਜਾਂਦਾ ਵਾ, ਪਰ ਵਕੀਲ ਹੁਣ ਪਾਰਟੀ ਨੂੰ ਮੂੰਹ ਤੇ ਤਾਂ ਸ਼ਰੇਆਮ ਕਹਿ ਨਹੀਂ ਸਕਦੇ ਵੀ ਤੁਸੀਂ ਗਲਤ ਹੋ ਜਾਂ ਉਹ ਸਹੀ ਆ ਜਾਂ ਉਹ, ਅਸੀਂ ਉਹਨਾਂ ਦਾ ਰਾਈਟ ਆ, ਚਾਹੇ ਸਹੀ ਆ ਗਲਤ ਆ, ਜੋ ਉਹਨਾਂ ਨੇ ਸਾਨੂੰ ਦਿੱਤਾ ਸੀ ਉਹਨਾਂ ਲਈ ਫਾਈਟ ਕਰਨਾ ਵਾ, ਤਾਂ ਅਸੀਂ ਉਹਨਾਂ ਨੂੰ ਕਹਿ ਨਹੀਂ ਸਕਦੇ।
ਓਕੇ। ਜੀ। ਹੂੰ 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 ਜੀ।
ਬਾਕੀ ਡਿਪੈਂਡ ਹੋ ਜਾਂਦਾ ਜੱਜ ਸਾਹਿਬਾਂ ਦੇ ਉੱਪਰ ਜੋ ਡਿਸੀਜਨ ਹੋਣਾ, ਬਟ ਜੋ ਸਾਨੂੰ ਡਾਕੂਮੈਂਟੇਸ਼ਨ ਦੇਣਗੇ, ਜੋ ਸਹੀ ਹੋਣਗੇ, ਜਿੰਨੇ ਵੀ ਸਹੀ ਅਸੀਂ ਉਹ ਲਾਵਾਂਗੇ ਤਾਂ ਕੇਸ ਕੈਰੀ ਔਨ ਫਾਰਵਰਡ ਕਰਾਂਗੇ।
ਹੂੰ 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 ਓਕੇ। ਤੇ ਇਧਰੋਂ ਐਨ ਆਰ ਆਈਜ਼ ਦੇ ਕੋਈ ਡਾਈਵੋਰਸ ਵਗੈਰਾ ਦੇ ਕੇਸ ਵੀ ਆਉਂਦੇ ਨੇ? ਜਿਵੇਂ ਕਿ ਕੋਈ ਇੱਧਰਲਾ ਕੈਨੇਡੀਅਨ ਸਿਟੀਜ਼ਨ ਆ ਤੇ ਉਹਨਾਂ ਦਾ ਵਿਆਹ ਉੱਧਰ ਪੰਜਾਬ ਦੇ ਵਿੱਚ ਕਿਤੇ ਹੁੰਦਾ, ਡਾਈਵੋਰਸ ਕਰਨਾ ਹੋਵੇ ਤਾਂ ਇਸ ਤਰ੍ਹਾਂ ਦੇ ਕੋਈ ਕੇਸ ਸੁਣਨ ਨੂੰ ਮਿਲਦੇ ਨੇ?
ਇਸ ਤਰ੍ਹਾਂ ਦੇ ਮੈਂ ਕੇਸ ਸੁਣਿਆ ਜੀ, ਬਟ ਹੁਣ ਨਿਊ ਲਾਅ ਬਣਿਆ ਆਪਣੇ ਇੰਡੀਆ 'ਚ, ਦੋ ਹਜ਼ਾਰ ਤੇਈ 'ਚ ਅਮੈਂਡ ਹੋਏ ਨੇ, ਸੁਪਰੀਮ ਕੋਰਟ ਦੀ ਵੀ ਹੁਣ ਜੱਜਮੈਂਟਸ ਆਈਆਂ ਨੇ, ਜੇ ਦੋਨੋਂ ਪਾਰਟੀ ਸਹਿਮਤ ਨੇ ਡਿਵੋਰਸ ਲਈ ਤਾਂ ਤੁਹਾਡਾ ਵਿਦਇਨ ਵਨ ਮੰਥ ਡਿਵੋਰਸ ਹੋ ਜਾਂਦਾ ਵਾ।
ਹੂੰ ਜੀ। ਹੂੰ ਓਕੇ।
ਪਹਿਲਾਂ ਕੋਰਟ ਤੁਹਾਨੂੰ ਛੇ ਮਹੀਨੇ ਦਾ ਸਮਾਂ ਦਿੰਦੀ ਵੀ ਸੋਚ ਲਓ, ਬੈਠ ਜਾਓ, ਮਿਲ ਲਓ, ਜੋ ਆਪਦਾ ਸਮਾਂ ਤੁਸੀਂ ਆਪਦੇ ਨਾਲ ਗੱਲਬਾਤ ਕਰ ਲਓ, ਸ਼ਾਇਦ ਪਰਿਵਾਰ ਇਕੱਠੇ ਹੋ ਜਾਣ।
ਹੂੰ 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 ਜੀ।
ਬਟ ਹੁਣ ਜੇ ਦੋਨਾਂ ਪਰਿਵਾਰਾਂ ਦੀ ਸਹਿਮਤੀ ਆ ਤਾਂ ਛੇ ਮਹੀਨੇ 'ਚ ਤੁਹਾਡਾ ਡਿਵੋਰਸ ਹੋ ਜਾਂਦਾ ਜੀ।
ਹੂੰ ਮਹੀਨੇ 'ਚ ਹੋ ਜਾਂਦਾ।
ਹਾਂ,
ਓਕੇ। ਤੇ ਅ, ਤੁਸੀਂ ਆਪਣੇ ਸਫ਼ਰ ਦੀ ਜੇਕਰ ਕੋਈ ਕਹਾਣੀ ਦੱਸਣੀ ਚਾਹੋ ਕਿ ਤੁਸੀਂ ਹੁਣ ਤੱਕ ਕਿੰਨੇ ਕੇਸ ਜਿੱਤੇ ਨੇ ਜਾਂ ਕਿੰਨੇ ਕੇਸ ਲੜੇ ਨੇ?
ਮੈਂ ਜੀ ਹੁਣ ਥੀ ਮੈਂ ਕ੍ਰਿਮੀਨਲ ਕੇਸ ਹੀ ਜ਼ਿਆਦਾਤਰ ਕਰੇ ਨੇ, ਜਿਵੇਂ ਚਾਰ ਸੌ ਵੀਹ ਲਾ ਲਓ, ਐਨ ਡੀ ਪੀ ਐਸ 'ਤੇ ਲਾ ਲਓ।
ਹੂੰ ਜੀ।
ਹੁਣ ਮਤਲਬ ਮੋਸਟਲੀ ਪੰਜਾਬ 'ਚ ਐਨ ਡੀ ਪੀ ਐਸ 'ਤੇ ਚਾਰ ਸੌ ਵੀਹ ਹੋ ਗਿਆ, ਇਹੋ ਜਿਹੇ ਰਹਿ ਗਿਆ।
ਹੂੰ
ਲੜਾਈ ਪੜਾਈ ਤਿੰਨ ਸੌ ਦੋ ਹੁਣ ਬਹੁਤ ਘੱਟ ਗਿਆ, ਤਾਂ ਫਿਰ ਚਾਰ ਸੌ ਵੀਹ ਵਾਲੇ ਜ਼ਿਆਦਾਤਰ ਆਉਂਦੇ ਆ ਅਤੇ ਨਸ਼ਿਆਂ ਪੱਤਿਆਂ ਵਾਲੇ ਆਉਂਦੇ ਜੀ।
ਹੂੰ ਓਕੇ। ਓਕੇ। ਮਤਲਬ ਪੰਜਾਬ ਦੇ ਵਿੱਚ ਜੋ ਟ੍ਰੈਂਡਿੰਗ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਕੇਸ ਆਉਂਦੇ ਨੇ, ਉਹ ਕਿਹੜੇ ਕਹਿ ਸਕਦੇ ਹਾਂ ਆਪਾਂ?
ਆਪਾਂ ਇਹ ਕਹਿ ਸਕਦੇ ਹਾਂ ਵੀ ਪੰਜਾਬ 'ਚ ਨਸ਼ਿਆਂ ਦੇ ਬਹੁਤ ਜ਼ਿਆਦਾ ਨੇ।
ਨਸ਼ਿਆਂ ਦੇ।
ਹਾਂ, ਪੰਜਾਬ 'ਚ ਹੀ ਨਹੀਂ ਬਲਕਿ ਹਰਿਆਣੇ ਜਿੰਨੀਆਂ ਵੀ ਸਟੇਟਾਂ ਨੇ ਹੁਣ, ਕਿਉਂਕਿ ਲੜ ਲੜਦੇ ਲੋਕ ਹੈ ਨਹੀਂ ਹੁਣ, ਉਹ ਪੁਰਾਣੇ ਸਮੇਂ ਹੈ ਨਹੀਂ ਜੀ।
ਓਕੇ। ਹੂੰ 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 ਓਕੇ।
ਹੁਣ ਤਾਂ ਫਿਰ ਨਸ਼ਿਆਂ ਦੇ ਜ਼ਿਆਦਾ ਹੋ ਰਿਹਾ ਕੇਸ।
ਹੂੰ ਓਕੇ। ਤੇ ਪੰਜਾਬ ਦੇ ਵਿੱਚ ਡਾਈਵੋਰਸ ਰੇਟ, ਮਤਲਬ ਉਹਦੇ ਕਿੰਨੇ ਕੇਸ ਆਉਂਦੇ ਆ ਡਾਈਵੋਰਸ ਦੇ?
ਡਿਵੋਰਸ ਡਿਵੋਰਸ ਦੇ ਘੱਟ ਕੇਸ ਨਹੀਂ, ਡਿਵੋਰਸ ਦੇ ਇੰਨੇ ਹੈ ਨਹੀਂ, ਲੱਗਦਾ ਫੋਰਨ ਜ਼ਿਆਦਾ ਆ ਕੇ ਪ੍ਰੋਬਲਮ ਆਉਂਦੀ ਹੈ, ਪੰਜਾਬ 'ਚ ਬਹੁਤ ਥੋੜ੍ਹਾ ਰੇਟ ਹੋਣਾ ਇਹਨਾਂ ਦਾ।
ਓਕੇ। ਹੂੰ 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 ਓਕੇ। ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਨਸ਼ਿਆਂ ਦੇ ਕੇਸ ਜ਼ਿਆਦਾ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਉਹਨਾਂ ਨਾਲ ਸੁਣਵਾਈ ਕੀਤੀ ਜਾਂਦੀ ਹੈ ਨਸ਼ਿਆਂ ਦੇ ਕੇਸ ਦੇ ਵਿੱਚ?
ਨਸ਼ਿਆਂ ਦੀ ਨਸ਼ੇ ਉੱਪਰ ਡਿਪੈਂਡ ਹੋ ਜਾਂਦਾ। ਨਸ਼ੇ ਅੱਜ ਕੱਲ੍ਹ ਬਹੁਤ ਨੇ ਕੈਂ ਆਪਣੇ ਜੋ ਪੁਰਾਣੇ ਨਸ਼ੇ ਸੀ ਜਿਵੇਂ ਅਫੀਮ ਡੋਡੇ ਹੋ ਗਏ, ਹੁਣ ਨਵੇਂ ਸਿੰਥੈਟਿਕ ਹੋ ਗਏ, ਗੋਲੀਆਂ ਹੋ ਗਈਆਂ, ਕੈਪਸੂਲ ਹੋ ਗਏ, ਟੀਕੇ ਹੋ ਗਏ।
ਹੂੰ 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 ਜੀ।
ਮਤਲਬ ਸਮੇਂ ਦੇ ਨਾਲ ਸਾਰੇ ਨਸ਼ੇ ਵੀ ਚੇਂਜ ਹੋ ਗਏ, ਤਾਂ ਹੁਣ ਹਰ ਤਰ੍ਹਾਂ ਦੇ ਆਉਂਦੇ ਆ।
ਹੂੰ ਹੂੰ ਹੂੰ
ਉਹ ਹੁਣ ਨਸ਼ੇ ਟੂ ਨਸ਼ਾ ਡਿਪੈਂਡ ਹੁੰਦਾ, ਉਹਨਾਂ ਦੀ ਕਿੰਨੀ ਕੁਆਂਟਿਟੀ ਹੋਣੀ ਚਾਹੀਦੀ ਆ, ਕਿੰਨੀ ਕਮਰਸ਼ੀਅਲ ਆ, ਕਿੰਨੀ ਨਾਨ ਕਮਰਸ਼ੀਅਲ ਆ ਅਤੇ ਕਿੰਨੀ ਉਹਦੀ ਸਜ਼ਾ ਹੋਣੀ ਚਾਹੀਦੀ ਆ।
ਹੂੰ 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 ਓਕੇ।
ਹਾਂਜੀ,
ਤੇ ਅ, ਜਦੋਂ ਕੋਈ ਕੇਸ ਲੜਦੇ ਆ ਤਾਂ ਉਹਦੇ ਵਿੱਚ ਅਕਸਰ ਸੁਣਨ ਨੂੰ ਮਿਲਦਾ ਆ ਇਹ ਕਿ ਪੁਲਿਸ ਇਨਵੋਲਵ ਹੁੰਦੀ ਆ ਪਾਰਟੀ ਦੇ ਨਾਲ, ਤਾਂ ਤੁਸੀਂ ਜਿਵੇਂ ਵਕੀਲ ਹੋ, ਤੁਹਾਨੂੰ ਜ਼ਿਆਦਾ ਪਤਾ ਹੋਊਗਾ ਕਿ ਪੁਲਿਸ ਇਨਵੋਲਵ ਹੁੰਦੀ ਹੈ ਕੇਸ ਦੇ ਵਿੱਚ, ਉਹ ਮਤਲਬ ਕਿ ਕੇਸ ਨੂੰ ਰਫਾ ਦਫਾ ਕਰਨਾ ਚਾਹੁੰਦੇ ਹੁੰਦੇ ਨੇ?
ਇਹ ਕੇਸ ਹੀ ਸਾਰੇ ਪੁਲਿਸ ਫਾਈਲ ਕਰਦੀ ਹੈ ਜੀ।
ਜੀ ਜੀ।
ਹੁਣ ਸਾਡੇ ਕੋਲ ਗਾਈਡਲਾਈਨਸ ਆਈ ਸੀ ਆਪਣੇ ਫਰੀਦਕੋਟ ਦੀਆਂ, ਆਪਣੇ ਡੀਜੀਪੀ ਨੇ ਉਹ ਗਾਈਡਲਾਈਨਸ ਦਿੱਤੀਆਂ ਸੀ, ਮੈਂ ਤੁਹਾਨੂੰ ਸ਼ੇਅਰ ਕਰ ਦੂੰ।
ਹੂੰ। ਜੀ।
ਉਹ 'ਤੇ ਡੀਜੀਪੀ ਨੇ ਆਪਣੇ ਐਸਐਸਪੀ, ਡੀਐਸਪੀ ਨੂੰ ਉਹ 'ਚ ਲਿਖਿਆ ਹੋਇਆ ਸੀ ਵੀ ਜਿੰਨੇ ਤੁਹਾਡੇ ਥਾਣੇ ਨੇ, ਜਿੰਨੇ ਮੁਲਾਜ਼ਮ ਆ, ਮੁਲਾਜ਼ਮ ਜਿੰਨੇ ਵੀ ਥਾਣਿਆਂ 'ਚ ਨੇ ਤੁਹਾਡੇ ਅੰਡਰ ਆਉਂਦੇ ਨੇ, ਉਹ ਸਾਰੇ ਮੁਲਾਜ਼ਮ ਘੱਟੋ ਘੱਟ ਮਹੀਨੇ ਦਾ ਇੱਕ ਪਰਚਾ ਐਨ ਡੀ ਪੀ ਐਸ ਦਾ ਦੇਣ, ਚਾਹੇ ਸੱਚਾ ਚਾਹੇ ਝੂਠਾ।
ਹੂੰ। ਹੂੰ। ਜੀ। ਹੂੰ ਹੂੰ। ਓਕੇ।
ਉਹ ਹੁਣ ਬਹੁਤ ਪ੍ਰੋਬਲਮ ਆ ਰਹੀਆਂ ਨੇ, ਉਹ ਜੋ ਨਹੀਂ ਹੋਣਾ ਚਾਹੀਦਾ, ਮਤਲਬ ਪੁਲਿਸ ਨਜਾਇਜ਼ ਵੀ ਬਹੁਤ ਕਰਦੀ ਹੈ ਲੋਕਾਂ ਨਾਲ, ਜਿਹੜਾ ਨਹੀਂ ਹੋਣਾ ਚਾਹੀਦਾ ਉੱਥੇ।
ਹੂੰ। ਓਕੇ, ਤੇ ਤੁਹਾਡੀ ਫੈਮਿਲੀ ਦੇ ਵਿੱਚੋਂ ਹੋਰ ਕੋਈ ਵਕੀਲ ਇਸ ਫੀਲਡ ਦੇ ਵੱਲ ਗਿਆ ਆ?
ਨਹੀਂ ਜੀ, ਮੈਂ ਹੀ ਆ, ਫਸਟ ਫਸਟ ਜਨਰੇਸ਼ਨ ਆ ਹਜੇ I think.
ਓਕੇ, ਤੇ ਸਾਰਿਆਂ ਨੂੰ Proud feel ਹੁੰਦਾ ਫਿਰ?
ਹਾਂਜੀ
ਓਕੇ, ਤੇ ਜਿਵੇਂ ਅ, ਤੁਹਾਡੇ ਫਾਦਰ ਨੇ ਜੋ ਸਰਦਾਰ ਪਰਮਜੀਤ ਸਿੰਘ ਜੀ, ਉਹ ਵੀ ਪੋਲਿਟਿਕਸ ਦੇ ਵਿੱਚ ਸੀਗੇ ਪਹਿਲਾਂ, ਤੇ ਤੁ- ਤੁਹਾਡਾ ਵੀ ਪਲਾਨ ਹੈਗਾ ਪੋਲਿਟਿਕਸ ਵਿੱਚ ਜਾਣ ਦਾ?
ਹਾਂਜੀ ਹਾਂਜੀ, ਮੈਂ ਆਪਦੀ ਫੈਮਿਲੀ ਫਾਦਰ ਨੂੰ ਜ਼ਰੂਰ ਸਪੋਰਟ ਕਰੂੰ, ਜਿੱਥੇ ਮੇਰੀ ਲੋੜ ਹੋਊ ਮੈਂ ਉਹਨਾਂ ਨਾਲ ਜਾਊਂ।
ਹੂੰ।
ਫਾਦਰ ਜੇ ਮੈਨੂੰ ਲੋੜ ਪਈ ਪੋਲੀਟਿਕਸ ਜਾਣ ਦੀ, ਮੈਂ ਉਹ ਵੀ ਜੁਆਇਨ ਕਰੂੰਗਾ ਜੀ।
ਓਕੇ, ਤਾਂ ਗਗਨ ਜੀ, ਅ, ਕਿਸੇ ਫੇਮਸ ਪੋਲੀਟੀਸ਼ੀਅਨ ਜਾਂ ਫਿਰ ਸੈਲੀਬ੍ਰਿਟੀ ਜਾਂ ਫਿਰ ਕੋਈ ਵੀ ਪੰਜਾਬ ਦੇ ਵਿੱਚ ਅਜਿਹਾ ਬੰਦਾ ਜਿਹਨੂੰ ਸਾਰੇ ਲੋਕ ਜਾਣਦੇ ਆ, ਕਿਸੇ ਅਜਿਹੇ ਬੰਦੇ ਦਾ ਤੁਸੀਂ ਕੇਸ ਹੈਂਡਲ ਕੀਤਾ ਹੈ?
ਹਾਂਜੀ, ਮੈਂ ਆਪਣੇ ਭਾਨਾ ਸਿੱਧੂ ਦਾ ਕਰਿਆ ਵਾ, ਉਹਨਾਂ ਦਾ ਬ੍ਰਦਰ ਅਮਨ ਸਿੱਧੂ ਦਾ ਕਰਿਆ ਵਾ।
ਓਕੇ। ਹੂੰ।
ਮਤਲਬ ਉਹਨਾਂ ਦੋਨਾਂ ਦੇ ਮੋਸਟਲੀ ਮੈਂ ਕਰਦਾ ਕੇਸ, ਜਿੰਨੇ ਆਪਣੇ ਪੰਜਾਬ 'ਚ ਹੁੰਦੇ ਆ ਕਵਰ ਅਪ, ਫੋਲੋ ਅਪ ਵੀ ਉਹਨਾਂ ਦੇ ਸਾਰੇ ਮੈਂ ਹੀ ਕਰਦਾ, ਚਾਹੇ ਜਿਹੜੇ ਮਰਜ਼ੀ ਜ਼ਿਲ੍ਹੇ 'ਚ ਹੋਣ ਪੰਜਾਬ ਦੇ ਅਤੇ ਹਾਈ ਕੋਰਟ ਵੀ।
ਜੀ। ਓਕੇ। ਹੂੰ। ਓਕੇ, ਠੀਕ ਹੈ। ਤੇ ਉਹਨਾਂ ਦੇ ਮਤਲਬ ਕਿ ਜਿੰਨੇ ਵੀ ਕੇਸ ਨੇ ਉਹ ਤੁਸੀਂ ਹੀ ਹੈਂਡਲ ਕਰ ਰਹੇ ਹੋ?
ਹਾਂਜੀ,
ਓਕੇ, ਕਿੰਨੇ ਕੁ ਕੇਸ ਨੇ ਦੱਸ ਸਕਦੇ ਹੋ?
ਇਸ ਟਾਈਮ ਦੋ ਕੁ ਸਾਲ ਪਹਿਲਾਂ ਤਾਂ ਮਤਲਬ ਪੰਜ ਕੇਸ ਪਾਏ ਸੀ ਸਰਕਾਰ ਨੇ ਭਾਨੇ ਸਿੱਧੂ 'ਤੇ ਲਗਾਤਾਰ, ਜਿਹ 'ਚ ਉਹਨਾਂ ਨੇ ਉੱਤੇ ਐਜ਼ ਅ ਸੇਮ ਮੈਥਡ ਸੀ, ਫਰੌਤੀਆਂ ਦੇ ਪਾਏ ਸੀ ਵੀ ਉਹ ਏਜੰਟਸ ਤੋਂ, ਜਿੰਨੇ ਆਈਲੈਟ ਸੈਂਟਰ ਵਾਲੇ ਉਹਨਾਂ ਤੋਂ ਫਰੌਤੀ ਲੈਂਦਾ ਵਾ।
ਹੂੰ। ਓਕੇ। ਹੂੰ। ਓਕੇ। ਓਕੇ।
ਸੇਮ ਸੇਮ ਪੈਟਰਨ ਸੀ ਪਰਚਿਆਂ ਦਾ।
ਹੂੰ।
ਪਾਇਆ ਇਹ ਸੀ ਵੀ ਦਸ ਹਜ਼ਾਰ ਫਰੌਤੀ ਮੰਗਦਾ ਵਾ, ਕਿਸ ਤੋਂ ਪੰਜ ਹਜ਼ਾਰ ਮੰਗਦਾ, ਵੀ ਬੰਦਾ ਫਰੌਤੀ ਤਾਂ ਨਹੀਂ ਇੰਨੀ ਮੰਗੂ ਜੇ ਮੰਗਣੀ ਹੋਈ।
ਓਕੇ। ਹੂੰ। ਹੂੰ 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 ਜੀ।
ਮਤਲਬ ਝੂਠੇ ਪਰਚੇ ਬਣਾਏ ਸੀ ਉਹਨਾਂ ਨੇ ਉੱਥੇ।
ਝੂਠੇ ਪਰਚੇ ਸੀਗੇ।
ਹਾਂਜੀ,
ਓਕੇ, ਤੇ ਉਹ ਕੇਸਾਂ ਦਾ ਨਿਪਟਾਰਾ ਹੋ ਗਿਆ?
ਉਹ ਕੇਸਾਂ ਦਾ ਨਿਪਟਾਰਾ ਇਹ ਹੋ ਗਿਆ ਵੀ ਲੋਕ ਵੀ ਇਕੱਠੇ ਹੋ ਗਏ, ਜਿੰਨੇ ਉਹਦੇ ਮਿੱਤਰ ਸੀ ਉਹ ਵੀ ਇਕੱਠੇ ਹੋ ਗਏ, ਅਸੀਂ ਵੀ ਨਾਲ ਸੀ।
ਹੂੰ। ਹੂੰ ਹੂੰ ਹੂੰ।
ਉਹ ਉਹਨੂੰ ਸਰਕਾਰ ਨੂੰ ਹੀ ਛੱਡਣਾ ਪੈ ਗਿਆ, ਇੰਨਾ ਸਰਕਾਰ 'ਤੇ ਪ੍ਰੈਸ਼ਰ ਬਣ ਗਿਆ ਵੀ ਸਾਤੋਂ ਝੂਠੇ ਪਰਚੇ ਦੇ ਹੋਏ, ਤਾਂ ਉਹ ਸਰਕਾਰ ਨੂੰ ਹੀ ਉਹਨੂੰ ਛੱਡਣਾ ਪੈ ਗਿਆ।
ਓਕੇ। ਹੂੰ। ਓਕੇ। ਓਕੇ, ਤੇ ਇਹਨਾਂ ਲਈ ਜੇਕਰ ਕੋਈ ਤੁਹਾਡੇ ਕੋਲ ਆਉਂਦਾ ਆ ਵਕੀਲ ਦੇ ਬਾਰੇ ਪੁੱਛਣ ਦੇ ਲਈ ਕਿ ਕਿਵੇਂ ਇਸ ਦੀ ਸ਼ੁਰੂਆਤ ਕੀਤੀ ਜਾਵੇ ਸਫ਼ਰ ਦੀ, ਤਾਂ ਕੀ ਤੁਸੀਂ ਉਹਨਾਂ ਨੂੰ ਗਾਈਡੈਂਸ ਦਿੰਦੇ ਹੋ?
ਹਾਂਜੀ, ਮੈਂ ਜੋ ਵੀ ਆਉਂਦਾ, ਜਿੰਨਾ ਮੇਰੇ ਤੋਂ ਬੈਸਟ ਹੋ ਸਕੇ, ਜਿੰਨਾ ਮੈਂ ਦੱਸ ਸਕਾਂ ਆਪਦੇ ਬਾਰੇ ਜਾਂ ਲਾਅ ਬਾਰੇ, ਜਿੰਨੀ ਮੈਨੂੰ ਨੌਲੇਜ, ਮੈਂ ਸਭ ਦੱਸਦਾ ਸਭ ਨੂੰ, ਸਭ ਨੂੰ ਗਾਈਡ ਕਰਦਾ ਵਾਂ ਅਤੇ ਮੈਂ ਹੈਲਪ ਕਰਦਾ ਜਿਹਨੂੰ ਲੋੜ ਹੁੰਦੀ ਹੈ ਜਿੰਨੀ।
ਹੂੰ। ਹੂੰ ਹੂੰ ਹੂੰ। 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 ਓਕੇ, ਤੇ ਅਕਸਰ ਸੁਣਨ ਨੂੰ ਮਿਲਦਾ ਕਿ ਲਾਅ ਦੀ ਪੜ੍ਹਾਈ ਕਰਨੀ ਹੁੰਦੀ ਹੈ ਨਾ ਜਦੋਂ, ਤਾਂ ਕਿਤਾਬੀ ਕੀੜਾ ਹੋਣਾ ਚਾਹੀਦਾ ਬੰਦੇ ਨੂੰ, ਕਿ ਐਦਾਂ ਹੋਣਾ ਹੁੰਦਾ ਆ ਕੁਛ?
ਇੱਦਾਂ ਕੁਛ ਨਹੀਂ ਹੁੰਦਾ ਜੀ, ਸਭ ਪ੍ਰੈਕਟੀਕਲ ਆ।
ਪ੍ਰੈਕਟੀਕਲ।
ਹਾਂ, ਮਤਲਬ ਪੜ੍ਹਨਾ ਜ਼ਰੂਰ ਪੈਂਦਾ ਤੁਹਾਨੂੰ ਇੱਕ ਵਾਰ, ਉਹ ਗਾਹਾਂ ਥੋੜ੍ਹੀ ਸਟਰੀਮਸ ਵੰਡੀਆਂ ਜਾਂਦੀਆਂ ਜਦੋਂ ਆਪਾਂ ਪ੍ਰੈਕਟਿਸ ਕਰਨ ਲੱਗ ਜਾਂਦੇ ਵੀ ਤੁਸੀਂ ਕ੍ਰਿਮੀਨਲ ਕਰਨੀ ਆ, ਸਿਵਲ ਜਾਣਾ, ਕਾਰਪੋਰੇਟ ਜਾਣਾ, ਕਿੱਧਰ ਜਾਣਾ ਵਾ।
ਹੂੰ ਹੂੰ ਹੂੰ। ਹੂੰ। ਹੂੰ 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 ਹੂੰ। ਓਕੇ, ਮਤਲਬ ਰੱਟਾਫਿਕੇਸ਼ਨ ਨਹੀਂ ਇਹ 'ਚ ਚੱਲਦੀ।
ਤਾਂ ਨਹੀਂ, ਰਟਾਫਿਕੇਸ਼ਨ ਕੋਈ ਨਹੀਂ ਕੰਮ ਆਉਂਦੀ।
ਹੂੰ
ਉਹ ਹੁਣ ਜੋ ਕੇਸ ਆਉਂਦਾ ਕੋਈ, ਉਹ ਫਾਈਲ ਪੜ੍ਹ ਕੇ ਪਤਾ ਚੱਲਦਾ ਹੈ ਕੀ ਉਹ 'ਚ।
ਹੂੰ ਹੂੰ ਹੂੰ। ਓਕੇ, ਤੇ ਇੱਕ ਜੀ ਇੱਕ ਕੇਸ ਆਉਂਦਾ ਆ ਤੁਹਾਡੇ ਕੋਲੇ, ਤੁਹਾਨੂੰ ਸਮਝਣ ਨੂੰ ਲਾਈਕ ਕਿੰਨਾ ਕੁ ਟਾਈਮ ਲੱਗਦਾ ਆ?
ਬੁੱਕ ਉਹ ਪੜ੍ਹਨਾ ਪੈਂਦਾ, ਜੋ ਡਾਕੂਮੈਂਟਸ ਹੁੰਦੇ ਆ ਪਹਿਲਾਂ ਗੋ ਥਰੂ ਕਰਨੇ ਪੈਂਦੇ ਆ, ਫਿਰ ਉਹ ਦੇਖਣਾ ਪੈਂਦਾ ਵੀ ਸਹੀ ਆ ਜੋ ਵੀ ਆ।
ਓਕੇ। ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਉਹਦੇ ਨੋਟਸ ਰੈਡੀ ਕਰਦੇ ਹਾਂ ਅਸੀਂ, ਜੋ ਅਕੋਰਡਿੰਗ ਸਾਡੇ ਸਾਨੂੰ ਲੱਗਦਾ ਵੀ ਇਹ ਠੀਕ ਹੋਣਾ ਚਾਹੀਦਾ ਵਾ।
ਓਕੇ। ਹੂੰ ਓਕੇ।
ਫਿਰ ਅਸੀਂ ਉਹ ਕੇਸ ਦੇ ਜੋ ਸਾਨੂੰ ਹੋਰ ਲੋੜ ਹੁੰਦੀ ਡਾਕੂਮੈਂਟਸ ਦੀ ਜਾਂ ਜੋ ਵੀ ਚੀਜ਼ ਦੀ, ਅਸੀਂ ਉਹ ਫਿਰ ਮੰਗ ਲੈਂਦੇ ਉਹਨਾਂ ਤੋਂ।
ਹੂੰ ਓਕੇ। ਤੇ ਜਿਵੇਂ ਤੁਸੀਂ ਦੱਸਿਆ ਤੁਸੀਂ ਕ੍ਰਿਮੀਨਲ ਕੇਸ ਜ਼ਿਆਦਾ ਹੈਂਡਲ ਕਰਦੇ ਹੋ, ਤਾਂ ਮਤਲਬ ਤੁਸੀਂ ਸੀ I D ਦੇਖਦੇ ਹੁੰਦੇ ਸੀਗੇ?
ਹਾਂਜੀ, ਉਹ ਸਾਰੇ ਛੋਟੇ ਹੁੰਦੇ ਤਾਂ ਸਾਰੇ ਹੀ ਦੇਖਦੇ ਸੀ, ਸਾਡੇ ਟਾਈਮ ਸੀ I D ਚੱਲਦਾ।
ਓਕੇ ਜੀ। ਤੇ ਇਹਦੇ ਨਾਲ ਹੀ ਜੇਕਰ ਜਿੰਨੇ ਸਰੋਤੇ ਦੇਖ ਰਹੇ ਨੇ, ਜੇਕਰ ਕਿਸੇ ਨੇ ਤੁਹਾਨੂੰ ਕੰਟੈਕਟ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਦੇ ਨਾਲ ਕੰਟੈਕਟ ਕਰ ਸਕਦੇ ਨੇ?
ਉਹ ਮੈਨੂੰ ਮੇਰੇ ਨੰਬਰ 'ਤੇ ਕੰਟੈਕਟ ਕੰਟੈਕਟ ਕਰ ਸਕਦੇ ਆ, ਮੇਰਾ WhatsApp ਵੀ ਸੇਮ ਨੰਬਰ ਆ, ਕਾਲਿੰਗ ਵੀ, ਉਹ 'ਤੇ ਮੈਨੂੰ ਗੱਲ ਕਰ ਸਕਦੇ ਜਿਹਨੂੰ ਕੋਈ ਵੀ ਲੋੜ ਹੋਵੇ।
ਜੀ ਜੀ। ਜੇ ਤੁਸੀਂ ਨੰਬਰ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਹੁਣੇ ਕਰ ਸਕਦੇ ਹੋ।
Nine nine one four two one nine one nine one.
ਜੀ। ਤੇ ਇਹਦੇ ਨਾਲ ਹੀ ਜਿੰਨੇ ਯੰਗਸਟਰਸ ਆ ਰਹੇ ਨੇ, ਨਵੀਂ ਜਨਰੇਸ਼ਨ ਦੇ ਲੋਕ ਨੇ, ਚਾਹੇ ਉਹ ਕੈਨੇਡਾ ਦੇ ਵਿੱਚ ਨੇ ਚਾਹੇ ਪੰਜਾਬ ਦੇ ਵਿੱਚ, ਕਿਤੇ ਵੀ ਬੈਠੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਜਿਹੜੇ ਕੈਨੇਡਾ ਦੇ ਵਿੱਚ ਆ ਰਹੇ, ਮੈਂ ਉਹਨਾਂ ਨੂੰ ਇਹੀ ਸੁਨੇਹਾ ਦਊਂ ਵੀ ਤੁਸੀਂ ਪੈਸੇ ਆਪਦੀ ਇਨਵੈਸਟ ਕਰਕੇ ਆ ਰਹੇ ਹੋ, ਪੱਚੀ ਤੀਹ ਲੱਖ ਰੁਪਈਆ ਉਰੇ, ਪਹਿਲਾਂ ਉਹ ਸੋਚ ਲਓ ਪੰਜਾਬ 'ਚ ਹੀ ਕਿਤੇ ਇਨਵੈਸਟ ਕਰ ਲਓ ਤੁਸੀਂ, ਉੱਥੇ ਤੁਹਾਡਾ ਕੋਈ ਕੰਮ ਬਣ ਜੇ, ਤੁਹਾਡਾ ਉੱਥੇ ਹੀ ਕੰਮ ਚੱਲ ਪਵੇ।
ਹੂੰ ਹੂੰ
ਜੇ ਉਰੇ ਆ ਰਹੇ ਹੋ ਤਾਂ ਉਰੇ ਆਪਦਾ ਕੰਮ ਕਰੋ, ਪੈਸੇ ਜੋ ਵੀ ਆਓ ਆਪਦੀ ਮਿਹਨਤ ਕਰੋ ਜਿੰਨਾ ਹੋ ਸਕੇ ਤੁਹਾਤੋਂ। ਤਾਂ ਦੋਨੋਂ ਦੇਸ਼ ਕੋਈ ਮਾੜਾ ਨਹੀਂ, ਦੋਨੋਂ ਹੀ ਵਧੀਆ ਨੇ।
ਹੂੰ ਜੀ ਬਿਲਕੁਲ। ਤੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਲਈ ਇੰਨਾ ਹੀ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਉਮੀਦ ਹੈ ਸਰੋਤਿਆਂ ਨੂੰ ਵੀ ਵਧੀਆ ਲੱਗਿਆ ਹੋਵੇਗਾ। ਧੰਨਵਾਦ ਜੀ।
Thank you.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਅੱਜ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਲਾਇਰ ਗਗਨਦੀਪ ਸਿੰਘ ਜੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਵਧੀਆ ਲੱਗੀ ਹੋਵੇਗੀ। ਲਾਇਰ ਕਿਸ ਤਰ੍ਹਾਂ ਦੇ ਨਾਲ ਬਣਿਆ ਜਾ ਸਕਦਾ ਹੈ, ਕੀ ਉਹਦੇ ਲਈ ਮੋਟੀਵੇਸ਼ਨ ਚਾਹੀਦੀ ਹੈ, ਤੇ ਉਸ ਤੋਂ ਬਾਅਦ ਐਨ ਆਰ ਆਈਜ਼ ਲਈ ਵੀ ਜੋ ਕੇਸ ਹੁੰਦੇ ਨੇ ਉਹਨਾਂ ਦੇ, ਉਹਨਾਂ ਨੂੰ ਪੰਜਾਬ ਦੇ ਵਿੱਚ ਜੋ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਸ ਬਾਰੇ ਵੀ ਗੱਲਬਾਤ ਕੀਤੀ ਗਈ। ਤੇ ਗਗਨ ਜੀ ਨੇ ਆਪਣਾ ਨੰਬਰ ਵੀ ਸ਼ੇਅਰ ਕੀਤਾ ਹੈ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣੀ ਚਾਹੁੰਦੇ ਹੋ ਵਕਾਲਤ ਸੰਬੰਧੀ ਤਾਂ ਜ਼ਰੂਰ ਇਹਨਾਂ ਨੂੰ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਸ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।